ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਪਿੰਡ ਬਾਂਮ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅੱਜ ਆਪਾਂ ਮੇਰੇ ਪਿੰਡ ਬਾਂਮ ਦੇ ਗੁਰਦੁਆਰਾ ਸਾਹਿਬ ਵਿੱਚ ਖੜ੍ਹੇ ਹੋਏ ਹਾਂ। ਜਿਹੜੀ ਅੱਜ ਦੀ ਵੀਡੀਓ ਆ, ਅੱਜ ਮੇਰੇ ਪਿੰਡ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਚੋਲਾ ਉਹ ਬਦਲਿਆ ਗਿਆ। ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦੇਵਾਂ, ਜਿਹੜਾ ਪਿਛਲੇ ਟਾਈਮਾਂ ਦੇ ਕੁਝ ਦਿਨ ਪਹਿਲਾਂ ਪਿਛਲੇ ਕੁਝ ਦਿਨ ਪਹਿਲਾਂ ਇੱਕ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਵੀ ਜਿਹੜਾ ਇਹਦਾ ਰੰਗ ਆ ਉਹ ਬਦਲ ਕੇ ਜਾਂ ਤਾਂ ਬਸੰਤੀ ਕਰ ਦਿੱਤਾ ਜਾਵੇ ਅਤੇ ਜਾਂ ਨੀਲਾ ਕਰ ਦਿੱਤਾ ਜਾਵੇ। ਪੁਰਾਣੇ ਦੱਸਦੇ ਆ, ਪੁਰਾਣੇ ਟਾਈਮਾਂ 'ਚ ਬਜ਼ੁਰਗ ਜਾਂ ਜਿਹੜੇ ਪੁਰਾਣੇ ਇਤਿਹਾਸਕਾਰ ਆ, ਕਿ ਜਿਹੜਾ ਆਪਣਾ ਸਿੱਖੀ ਦਾ ਅਸਲ ਰੰਗ ਆ ਜਾਂ ਉਹ ਬਸੰਤੀ, ਜਿਹਨੂੰ ਆਪਾਂ ਖੱਟਾ ਵੀ ਕਹਿ ਸਕਦੇ ਹਾਂ, ਅਤੇ ਨੀਲਾ, ਵੀ ਇਹ ਦੋ ਰੰਗ ਆ। ਵੀ ਕੇਸਰੀ ਰੰਗ ਆ ਜਿਹੜਾ ਇਹ ਜਿਵੇਂ ਕਿ ਜਿਹੜੀਆਂ ਸਿੱਖੀ ਨੂੰ ਢਾਹ ਲਾਉਣ ਵਾਲੀਆਂ ਸੰਸਥਾ ਜਿਹੜੀਆਂ ਸਿੱਖੀ 'ਚ ਵੜੀਆਂ ਸਿੱਖੀ ਦਾ ਰੂਪ ਧਾਰ ਕੇ, ਉਹਨਾਂ ਨੇ ਕਰਾਇਆ ਗਿਆ। ਇਹ ਜਿਹੜਾ ਅਸਲ ਰੰਗ ਆਪਣਾ ਇਹੀ ਆ। ਅਤੇ ਅੱਜ ਸਾਡੇ ਪਿੰਡ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਵੀ ਬਦਲ ਕੇ ਨਵੇਂ ਰੰਗ ਦਾ ਚੋਲਾ ਲਾਇਆ ਗਿਆ ਅਤੇ ਇਹ ਬਸੰਤੀ ਰੰਗ ਦਾ ਚੋਲਾ ਲਾਇਆ। ਅਤੇ ਅਸੀਂ ਪਿੰਡ ਬਾਂਮ ਦੀ ਜਦੋਂ ਕਿਸੇ ਨੇ ਸੇਵਾ ਲੈਣੀ ਹੋਵੇ, ਜਦੋਂ ਕਿਸੇ ਤੋਂ ਇਹ ਸੇਵਾ ਅਮਨਪ੍ਰੀਤ ਸਿੰਘ ਟੈਂਕੂ ਮਾਨ, ਜਿਨ੍ਹਾਂ ਦੀਆਂ ਕਾਫੀ ਵੀਡੀਓ ਔਰਗਨ ਖੇਤੀ ਦੇ ਉੱਤੇ ਵੀ ਆਈਆਂ ਆਪਣੇ ਇਸ ਚੈਨਲ ਦੇ ਉੱਤੇ, ਅਮਨਪ੍ਰੀਤ ਸਿੰਘ ਸਨ of Manjinder Singh, ਉਹਨਾਂ ਦੇ ਪਰਿਵਾਰ ਵੱਲੋਂ ਕਰਾਈ ਗਈ। ਇਹਨਾਂ ਦੇ ਪਰਿਵਾਰ ਤੋਂ ਲਈ ਸਾਡੇ ਪਿੰਡ ਦੀ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਕੇ ਅਤੇ ਮੁਕਤਸਰ ਸਾਹਿਬ ਜੋ ਚਾਲੀ ਮੁਕਤਿਆਂ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉੱਥੋਂ ਪੁੱਛ ਕੇ ਅਤੇ ਚੋਲੇ ਦਾ ਰੰਗ ਬਦਲਿਆ ਗਿਆ। ਅਤੇ ਅੱਜ ਇੱਥੇ ਜਿਹੜੀ ਅਰਦਾਸ ਆ, ਇਹਦੀ ਅਰਦਾਸ ਭਾਈ ਅਰਸ਼ਦੀਪ ਸਿੰਘ ਸਾਡੇ ਹੈੱਡ ਗ੍ਰੰਥੀ ਪਿੰਡ ਬਾਂਮ ਦੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਕਰਕੇ ਅਤੇ ਚੋਲੇ ਦਾ ਰੰਗ ਬਦਲਿਆ ਗਿਆ। ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦੇਵਾਂ, ਜਿਹੜੇ ਕਹਿੰਦੇ ਆ ਕਿ ਗ੍ਰੰਥੀ ਬਹੁਤੇ ਕਹਿੰਦੇ ਪਿੰਡਾਂ 'ਚ ਵੀ ਗ੍ਰੰਥੀ ਟਿਕਦੇ ਨਹੀਂ ਗੇ ਇੱਕ ਥਾਂ 'ਤੇ, ਇਹ ਸਾਡੇ ਤਿੰਨ ਪੀੜ੍ਹੀਆਂ ਤੋਂ ਗ੍ਰੰਥੀ ਦੀ ਸੇਵਾ ਨਿਭਾ ਰਹੇ ਆ। ਅਤੇ ਸਾਡੇ ਪਿੰਡ ਨੇ ਬੜੀ ਮਾਣ ਅਤੇ ਫਖਰ ਵਾਲੀ ਗੱਲ ਆ ਵੀ ਇੱਕ ਹੀ ਪਰਿਵਾਰ ਆ ਜਿਹੜਾ ਤਿੰਨ ਪੀੜ੍ਹੀਆਂ ਤੋਂ ਗ੍ਰੰਥੀ ਸਾਹਿਬ ਦੀ ਸੇਵਾ ਨਿਭਾ ਰਿਹਾ। ਅਤੇ ਪਹਿਲਾਂ ਇਹਨਾਂ ਦੇ ਪਿਤਾ ਜੀ, ਦਾਦਾ ਜੀ ਅਤੇ ਭਾਈ ਹਰਸ਼ਦੀਪ ਸਿੰਘ ਹੁਣ ਇਹ ਜਿਹੜੇ ਗ੍ਰੰਥੀ ਸਾਹਿਬ ਦੀ ਹੈੱਡ ਗ੍ਰੰਥੀ ਦੀ ਸੇਵਾ ਕਰ ਰਹੇ ਆ ਇੱਥੇ। ਅਤੇ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਵਿੱਚ ਵਾਹਿਗੁਰੂ ਲਿਖ ਦਿਓ ਅਤੇ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ।
ਅ।
ਜਿਹਦੇ ਹੱਥ ਦੇ ਵਿੱਚ ਤਲਵਾਰ, ਉਹ ਸਿਰ ਤੇ ਕੇਸਰੀ ਦਸਤਾਰ ਓਏ। ਜਿਹੜਾ ਜਾਤ ਪਾਤ ਤੋਂ ਦੂਰ, ਜਿਹਨੂੰ ਨਾਮ ਦਾ ਸਰੂਰ, ਗੁਰੂ ਦਾ ਖਾਲਸਾ ਵਾਹਿਗੁਰੂ। ਜਿਹਦੇ ਹੱਥ ਦੇ ਵਿੱਚ ਤਲਵਾਰ, ਉਹ ਸਿਰ ਤੇ ਕੇਸਰੀ ਦਸਤਾਰ ਓਏ। ਜਿਹੜਾ ਜਾਤ ਪਾਤ ਤੋਂ ਦੂਰ, ਜਿਹਨੂੰ ਨਾਮ ਦਾ ਸਰੂਰ, ਗੁਰੂ ਦਾ ਖਾਲਸਾ ਵਾਹਿਗੁਰੂ।